ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਕੇਜਰੀਵਾਲ ਨਾਲ ਜੁੜੀ ਹੋਈ ਹੈ। ਕੇਜਰੀਵਾਲ ਵੱਲੋਂ ਜਿੱਥੇ ਸੀਐਮ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ, ਤਾਂ ਉੱਥੇ ਹੀ ਹੁਣ ਵੱਡਾ ਐਲਾਨ ਵੀ ਕਰ ਦਿੱਤਾ ਹੈ ਤੇ ਜੋ ਸਰਕਾਰੀ ਸੁੱਖ ਸਹੂਲਤਾਵਾਂ ਜਿਹੜੀਆਂ ਲੈ ਰਹੇ ਸੀ ਕੇਜਰੀਵਾਲ, ਤਾਂ ਉਹਨਾਂ ਨੂੰ ਛੱਡਣ ਦਾ ਐਲਾਨ ਕਰ ਦਿੱਤਾ। ਤਾਂ ਇਸ ਸੰਬੰਧੀ ਵੱਡਾ ਦਾਅਵਾ ਠੋਕਿਆ ਸੰਜੇ ਸਿੰਘ ਨੇ। ਤਾਂ ਸੰਜੇ ਸਿੰਘ ਨੇ ਇੱਕ ਹਫ਼ਤੇ ਵਿੱਚ ਕੋਠੀ ਖਾਲੀ ਕਰਨ ਦਾ ਦਾਅਵਾ ਕੀਤਾ ਹੈ ਅਤੇ ਉੱਥੇ ਜੇਕਰ ਦੇਖਿਆ ਜਾਵੇ, ਰਾਜ ਸਭਾ ਮੈਂਬਰ ਸੰਜੇ ਜੀ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਸੀਐਮ ਕੇਜਰੀਵਾਲ ਵੱਲੋਂ ਆਪਣਾ ਅਸਤੀਫਾ ਤਾਂ ਦਿੱਤਾ ਗਿਆ, ਉੱਥੇ ਹੀ ਹੁਣ ਆਪ ਸੁਪਰੀਮੋ ਕੇਜਰੀਵਾਲ ਸਰਕਾਰੀ ਕੋਠੀ ਵੀ ਛੱਡਣਗੇ, ਸਰਕਾਰੀ ਗੱਡੀ ਵੀ ਛੱਡਣਗੇ ਤੇ ਜੋ ਵੀ ਜਿਹੜੀਆਂ ਸਹੂਲਤਾਵਾਂ ਨੇ ਉਹ ਉਹਨਾਂ ਨੂੰ ਸਰਕਾਰੀ ਤੌਰ ਤੇ ਮਿਲ ਰਹੀਆਂ ਨੇ, ਉਹਨਾਂ ਸਭ ਨੂੰ ਤਿਆਗਣਗੇ। ਤਾਂ ਕਿਤੇ ਨਾ ਕਿਤੇ ਜੋ ਬਿਆਨ ਦਿੱਤਾ ਗਿਆ ਸੀ ਕੇਜਰੀਵਾਲ ਵੱਲੋਂ ਕਿ ਆਪਣੇ ਆਪ ਨੂੰ ਹੁਣ ਪ੍ਰੀਖਿਆ ਵਿੱਚੋਂ ਕੱਢਣਗੇ ਅਤੇ ਹੁਣ ਤਪੱਸਿਆ ਕਰਨਗੇ ਅਤੇ ਲੋਕਾਂ ਤੋਂ ਭਰੋਸਾ ਜਿੱਤਣਗੇ ਕਿ ਆਖਰਕਾਰ ਜਿਹੜੇ ਦੋਸ਼ ਨੇ ਉਹ ਸਹੀ ਨੇ ਜਾਂ ਗਲਤ, ਅਤੇ ਉਹ ਵੋਟਾਂ ਵਿੱਚ ਲੋਕ ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਅਜਿਹਾ ਬਿਆਨ ਹੈ ਜਿਹੜਾ ਕੇਜਰੀਵਾਲ ਵੱਲੋਂ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਅਸਤੀਫਾ ਵੀ ਤੇ ਕੱਲ ਦਿੱਤਾ ਗਿਆ ਤੇ ਅਸਤੀਫਾ ਦੇ ਕੇ ਨਵੇਂ ਸੀਐਮ ਬਣਾਏ ਗਏ ਨੇ ਅਤੀਸ਼ੀ ਸਿੰਘ। ਤਾਂ ਅਤੀਸ਼ੀ ਸਿੰਘ ਦੇ ਨਵੇਂ ਸੀਐਮ ਬਣਨ ਤੋਂ ਬਾਅਦ ਹੁਣ ਕੇਜਰੀਵਾਲ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਉਹ ਸਰਕਾਰੀ ਗੱਡੀ, ਸਰਕਾਰੀ ਕੋਠੀ ਤੇ ਸਰਕਾਰੀ ਸੁੱਖ ਸਹੂਲਤਾਵਾਂ ਨੇ ਜਿਹੜੀਆਂ ਉਹ ਸਭ ਤਿਆਗਣਗੇ ਅਤੇ ਉਹ ਆਪਣੇ ਆਪ ਨੂੰ ਪ੍ਰੀਖਿਆਵਾਂ ਵਿੱਚੋਂ ਕੱਢਣਗੇ, ਤਾਂ ਤਪੱਸਿਆ ਕਰਨਗੇ। ਤਾਂ ਕਿਤੇ ਨਾ ਕਿਤੇ ਸੰਜੇ ਸਿੰਘ ਨੇ ਇਹ ਵੱਡਾ ਦਾਅਵਾ ਠੋਕਿਆ ਤੇ ਇੱਕ ਹਫ਼ਤੇ ਦਾ ਸਮਾਂ ਕਿਹਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਰਕਾਰੀ ਕੋਠੀ ਹੈ ਜਿਹੜੀ ਉਹ ਕੇਜਰੀਵਾਲ ਖਾਲੀ ਕਰਨਗੇ। ਸੰਜੇ ਸਿੰਘ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
और उनके इस फैसले से दिल्ली की जनता दुखी है, गुस्से में है, नाराजगी में है कि एक ईमानदार मुख्यमंत्री को जिसने दिल्ली की जनता के लिए एक नहीं अनेक।